ਤੁਸੀਂ ਕਿਸੇ ਨੂੰ ਸਵਾਲ ਪਾਇਆ ਤਾਂ ਤੁਸੀਂ ਉਮੀਦ ਕਰਦੇ ਹੋ ਕਿ ਬੰਦਾ ਤੁਹਾਨੂੰ ਹੁਣੇ ਹੀ ਜਵਾਬ ਦੇਵੇ। ਮੈਂ ਕਹਿੰਦਾ ਨਹੀਂ, ਕਿਸੇ ਵੇਲੇ ਸਵਾਲ ਦੇ ਜਵਾਬ ਦਾ ਸਹੀ ਸਮਾਂ ਨਹੀਂ ਹੁੰਦਾ, ਸਮਾਂ ਹੀ ਕਿਸੇ ਵੇਲੇ ਤੁਹਾਨੂੰ ਵਧੀਆ ਜਵਾਬ ਦੇ ਜਾਂਦਾ ਵਾ। ਮਿਸਾਲ ਦੇ ਤੌਰ 'ਤੇ ਇੱਕ ਵਾਰੀ ਮੈਂ ਕਿਤੇ ਪੜ੍ਹਿਆ ਕਿ ਔਰਤ ਹੋਣਾ ਮੁਸ਼ਕਲ ਹੈ, ਖੁਦਾ ਹੋਣਾ ਸੌਖਾ। ਮਤਲਬ ਕਿ ਬੰਦਾ ਖੁਦਾ ਹੋ ਸਕਦਾ ਹੈ ਪਰ ਔਰਤ ਨਹੀਂ ਹੋ ਸਕਦਾ। ਮੈਂ ਕਿਹਾ ਪਤਾ ਨਹੀਂ ਕੀ ਗੱਲ ਆ, ਸਵਾਲ ਸੀ ਮਨ 'ਚ, ਚਲੋ ਗੱਲ ਆਈ ਗਈ ਹੋਗੀ। ਪਰ ਇੱਕ ਦਿਨ ਪੜ੍ਹਦੇ ਪੜ੍ਹਦੇ ਜਦੋਂ ਮੈਂ ਮਹਾਤਮਾ ਬੁੱਧ ਬਾਰੇ ਪੜ੍ਹਿਆ ਤੇ ਮੈਨੂੰ ਉਸ ਸਵਾਲ ਦਾ ਜਵਾਬ ਮਿਲਿਆ। ਮਹਾਤਮਾ ਬੁੱਧ ਦੀ ਕਹਾਣੀ ਤੁਹਾਨੂੰ ਸਾਰਿਆਂ ਨੂੰ ਪਤਾ ਹੋਣੀ ਹੈ, ਜੇ ਨਹੀਂ ਪਤਾ ਤਾਂ ਚਲੋ ਮੈਂ ਦੱਸਦਾ ਕਿ ਮਹਾਤਮਾ ਬੁੱਧ ਦਾ ਪਹਿਲਾ ਨਾਮ ਸੀਗਾ ਗੌਤਮ। ਗੌਤਮ ਇੱਕ ਰਾਜੇ ਦਾ ਪੁੱਤ ਸੀ, ਬਹੁਤ ਵੱਡੇ ਪਾਵਰਫੁਲ ਰਾਜ ਦਾ ਇੱਕ ਮਾਲਕ ਸੀ ਉਹ। ਅਤੇ ਉਹਦੇ ਪਿਓ ਨੇ ਉਹਦਾ ਵਿਆਹ ਵੀ ਕੀਤਾ ਸੀ, ਉਹਦਾ ਇੱਕ ਪੁੱਤਰ ਵੀ ਸੀ। ਅਤੇ ਉਹਨੂੰ ਰਹਿਣ ਦੇ ਲਈ ਸੁੱਖ ਆਰਾਮ ਇੰਨਾ ਸੀ ਕਿ ਸਰਦੀਆਂ 'ਚ ਰਹਿਣ ਲਈ ਗਰਮ ਮਹਿਲ, ਗਰਮੀਆਂ 'ਚ ਰਹਿਣ ਲਈ ਠੰਡਾ ਮਹਿਲ, ਵਿਚਲੇ ਮੌਸਮ ਦੇ ਵਿੱਚ ਰਹਿਣ ਲਈ ਵਿਚਲੇ ਮੌਸਮ ਦੇ ਹਿਸਾਬ ਦਾ ਇੱਕ ਮਹਿਲ ਸੀਗਾ। ਅਤੇ ਇੰਨਾ ਕੁਝ ਉਹਦੇ ਕੋਲ ਸੀਗਾ, ਪਰ ਫਿਰ ਵੀ ਉਹਨੂੰ ਇੱਕ ਤਾਂਘ ਸੀਗੀ ਜਿਹੜੀ ਅਧਿਆਤਮਵਾਦ ਵੱਲ ਲੈ ਕੇ ਜਾਂਦੀ ਸੀਗੀ ਕਿ ਉਹ ਇੱਕ ਹੋਰ ਕਿਸਮ ਦਾ ਬੰਦਾ ਸੀਗਾ, ਇਹਨਾਂ ਚੀਜ਼ਾਂ ਲਈ ਨਹੀਂ ਬਣਿਆ। ਕੀ ਕਰਦਾ ਕਿ ਇੱਕ ਦਿਨ ਸਾਰਾ ਕੁਝ ਛੱਡ ਛਡਾ ਕੇ ਆਪਣੇ ਰਥਵਾਨ ਦੇ ਨਾਲ ਜੰਗਲ ਨੂੰ ਹੋ ਤੁਰਦਾ ਅਤੇ ਜਦੋਂ ਜੰਗਲ ਦੇ ਵਿੱਚ ਐਂਟਰ ਕਰਨ ਲੱਗਦਾ ਤਾਂ ਉਸ ਤੋਂ ਪਹਿਲਾਂ ਹੀ ਆਪਣੇ ਵਾਲ ਕੱਟ ਕੇ ਆਪਣੇ ਰਥਵਾਨ ਨੂੰ ਦੇ ਦਿੰਦਾ ਵਾ ਅਤੇ ਉਹਨੂੰ ਕਹਿੰਦਾ ਕਿ ਜਾ ਕੇ ਦੱਸ ਦੇ ਕਿ ਮੈਂ ਹੁਣ ਚਲਾ ਗਿਆ ਘਰ ਬਾਰ ਛੱਡ ਕੇ। ਉਹ ਰਥਵਾਨ ਵਾਲ ਲੈ ਕੇ ਘਰੇ ਆ ਜਾਂਦਾ। ਜਦੋਂ ਆ ਕੇ ਦੱਸਦਾ ਉਹਦੀ ਮਹਾਤਮਾ ਬੁੱਧ ਦੀ, ਉਸ ਸਮੇਂ ਜੋ ਉਹਦਾ ਨਾਂ ਗੌਤਮ ਸੀਗਾ, ਉਹਦੀ ਵਾਈਫ ਨੂੰ ਕਿ ਉਹਨੇ ਵਾਲ ਕੱਟ ਕੇ ਮੈਨੂੰ ਦੇ ਦਿੱਤੇ ਆ ਅਤੇ ਆਪ ਉਹ ਜੰਗਲ 'ਚ ਚੱਲ ਗਿਆ ਸਾਧ ਬਣਨ। ਉਹਦੀ ਵਾਈਫ ਕੀ ਕਰਦੀ ਆ, ਉਹ ਵੀ ਆਪਣੇ ਉਸੇ ਵੇਲੇ ਸਾਰੇ ਵਾਲ ਕੱਟ ਲੈਂਦੀ ਆ। ਉੱਧਰੋਂ ਗੌਤਮ ਜੰਗਲ ਦੇ ਵਿੱਚ ਤਪੱਸਿਆ ਕਰਦਾ, ਅੱਠ ਪਹਿਰ ਰੋਟੀ ਖਾਂਦਾ ਵਾ। ਉੱਧਰੋਂ ਉਹਦੀ ਵਾਈਫ ਵੀ ਅੱਠ ਪਹਿਰ ਰੋਟੀ ਖਾਣ ਲੱਗ ਜਾਂਦੀ ਆ। ਖਬਰਾਂ ਤਾਂ ਮਿਲਦੀਆਂ ਰਹਿੰਦੀਆਂ ਨੇ ਕਿ ਉਹ ਕਿੱਥੇ ਆ, ਕੀ ਕਰ ਰਿਹਾ ਵਾ। ਪਤਾ ਲੱਗਦਾ ਕਿ ਉਹ ਰੋਟੀ ਬਹੁਤ ਘੱਟ ਖਾਂਦਾ। ਇੱਧਰੋਂ ਉਹਦੀ ਵਾਈਫ ਵੀ ਰੋਟੀ ਘੱਟ ਖਾਣੀ ਸ਼ੁਰੂ ਕਰ ਦਿੰਦੀ ਆ। ਉੱਧਰੋਂ ਉਹਨੂੰ ਪਤਾ ਲੱਗਦਾ ਕਿ ਉਹ ਭੁੰਜੇ ਸੌਂਦਾ, ਇੱਧਰ ਇਹ ਵੀ ਮਹਿਲ ਦੇ ਵਿੱਚ ਭੁੰਜੇ ਸੌਣ ਲੱਗ ਜਾਂਦੀ ਆ। ਜਿੰਨੇ ਕਸ਼ਟ ਉਹ ਝੱਲਦਾ ਵਾ ਰੱਬ ਨੂੰ ਪਾਉਣ ਲਈ, ਓਨੇ ਹੀ ਕਸ਼ਟ ਉਹਦੀ ਇੱਧਰੋਂ ਵਾਈਫ ਝੱਲਦੀ ਆ। ਅਤੇ ਜਦੋਂ ਬੜੇ ਚਿਰ ਬਾਅਦ ਜਦੋਂ ਉਹ ਗੌਤਮ ਤੋਂ ਬੁੱਧ ਬਣ ਜਾਂਦਾ, ਰੱਬ ਨੂੰ ਪਾ ਲੈਂਦਾ, ਤਾਂ ਫਿਰ ਉਹ ਜਦੋਂ ਵਾਪਸ ਆਉਂਦਾ ਤਾਂ ਬਾਗ ਦੇ ਵਿੱਚ ਬੈਠੇ ਹੁੰਦੇ ਆ। ਸਾਰਾ ਪਰਿਵਾਰ ਉਹਨੂੰ ਮਿਲਣ ਜਾਂਦਾ ਤਾਂ ਉਹਦੀ ਘਰਵਾਲੀ ਪਹਿਲਾਂ ਮਿਲਣ ਨਹੀਂ ਜਾਂਦੀ ਅਤੇ ਸਾਰੇ ਉਹਨੂੰ ਬੜਾ ਜ਼ੋਰ ਦਿੰਦੇ ਆ ਵੀ ਨਹੀਂ, ਤੂੰ ਵੀ ਮਿਲ ਕਿ ਅਕਸਰ ਉਹ ਆਇਆ ਵਾ। ਅਤੇ ਕਹਿੰਦੀ ਚਲੋ ਮੰਨ ਜਾਂਦੀ ਆ। ਉਹ ਜਾ ਕੇ ਉਹਦੇ ਨਾਲ ਗੱਲਾਂ ਬਾਤਾਂ ਹੁੰਦੀਆਂ ਅਤੇ ਕਹਿੰਦੀ ਆ ਕਿ ਤੈਨੂੰ ਤਾਂ ਰੱਬ ਦੀ ਭਾਲ ਸੀ, ਤੂੰ ਜੰਗਲ 'ਚ ਗਿਆ, ਕਸ਼ਟ ਝੱਲੇ, ਮੈਨੂੰ ਤਾਂ ਕਿਸੇ ਚੀਜ਼ ਦੀ ਭਾਲ ਨਹੀਂ ਸੀ, ਮੈਨੂੰ ਤਾਂ ਤੇਰੇ ਨਾਲ ਸੀਗਾ ਕਿ ਤੂੰ ਕਿੰਨੇ ਕਸ਼ਟ ਝੱਲਦਾ ਤੇ ਮੈਂ ਓਨੇ ਆਪਣੇ ਸਰੀਰ 'ਤੇ ਹੰਢਾਂ। ਮਤਲਬ ਕਿ ਉੱਥੇ ਪਤਾ ਲੱਗਾ ਕਿ ਰੱਬ ਛੋਟਾ ਵਾ, ਔਰਤ ਵੱਡੀ ਆ। ਹਾਲਾਂਕਿ ਗੌਤਮ ਨੂੰ ਰੱਬ ਦੀ ਤਲਾਸ਼ ਸੀਗੀ ਤੇ ਉਹ ਇਸ ਕਰਕੇ ਸਾਰੀ ਭਗਤੀ ਸਾਰਾ ਕੁਝ ਕਰਦਾ ਸੀ, ਪਰ ਔਰਤ ਸਿਰਫ ਆਪਣੇ ਬੰਦੇ ਕਰਕੇ ਸਾਰਾ ਕੁਝ ਕਰਦੀ ਸੀ। ਇਸ ਕਰਕੇ ਵੀ ਉਹ ਰੱਬ ਪਾ ਕੇ ਵੀ ਔਰਤ ਤੋਂ ਛੋਟਾ ਹੀ ਰਿਹਾ ਗੌਤਮ, ਆਪਣੀ ਵਾਈਫ ਤੋਂ ਛੋਟਾ ਹੀ ਰਿਹਾ। ਵੀ ਉਹ ਸਵਾਲ ਦਾ ਜਵਾਬ ਇੱਥੇ ਆ ਕੇ ਮਿਲਿਆ ਕਿ ਵਾਕਈ ਰੱਬ ਹੋ ਸਕਦੇ ਹੋ ਤੁਸੀਂ, ਰੱਬ ਨੂੰ ਪਾ ਸਕਦੇ ਹੋ, ਪਰ ਔਰਤ ਨੂੰ ਨਹੀਂ ਮੁਕੰਮਲ ਪਾ ਸਕਦੇ। ਔਰਤ ਆਪਣੀ ਆਈ ਤੇ ਆਵੇ ਸਹੀ ਕਿਸੇ ਨੂੰ ਪਿਆਰ ਕਰਨ। ਸੋ ਇਹ ਕਿਸੇ ਵੇਲੇ ਕਈਆਂ ਗੱਲਾਂ ਦੇ ਜਵਾਬ ਬਾਅਦ ਚ ਮਿਲਦੇ ਨੇ, ਤੇ ਇਹ ਮੈਨੂੰ ਸੀਗਾ ਤੁਹਾਡੇ ਨਾਲ ਸਾਂਝੀ ਕਰਾਂ। ਧੰਨਵਾਦ।